ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਇਸ ਹਫਤੇ ਇੱਕ ਵਾਰ ਕਾਫੀ ਉਛਾਲ ਜੋ ਬਾਸਮਤੀ ਦੇ ਰੇਟਾਂ ਦੇ ਵਿੱਚ ਦੇਖਿਆ ਗਿਆ। ਸੋ ਪੰਜਾਬ ਦੀਆਂ ਕੁਝ ਮੰਡੀਆਂ ਦੇ ਵਿੱਚ ਪੰਦਰਾਂ ਸੌ ਨੌ ਲਗਭਗ ਸੈਂਤੀ ਸੌ ਨੂੰ ਵੀ ਹੱਥ ਮਾਰੀ ਹੈ। ਕੁਝ ਢੇਰੀਆਂ ਜੋ ਨੇ ਕੁਝ ਮੰਡੀਆਂ ਦੇ ਵਿੱਚ ਸੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਨੂੰ ਵੀ ਵਿਕੀਆਂ ਨੇ। ਉਸ ਤੋਂ ਬਾਅਦ ਰੇਟ ਥੋੜ੍ਹਾ ਜਿਹਾ ਥੱਲੇ ਆਇਆ ਤੇ ਇਸ ਵਾਰ ਅਨੁਮਾਨ ਕਾਫੀ ਲਗਾਇਆ ਜਾ ਰਿਹਾ ਕਿ ਬਾਸਮਤੀ ਦੇ ਰੇਟ ਚੰਗੇ ਜੋ ਕਿਸਾਨਾਂ ਨੂੰ ਮਿਲਣਗੇ, ਕੁਛ ਜੋ ਐਕਸਪੋਰਟ ਕਰਕੇ ਵੀ ਤੇ ਦੂਜੀ ਪੰਜਾਬ ਚਾਹੇ ਉਹ ਇੰਡੀਆ ਵਾਲਾ ਹੋਵੇ ਜਾਂ ਪਾਕਿਸਤਾਨ ਵਾਲਾ ਹੋਵੇ, ਹੜ੍ਹਾਂ ਦੀ ਮਾਰ ਕਰਕੇ ਬਾਸਮਤੀ ਦਾ ਜੋ ਕਾਫੀ ਏਰੀਆ ਪ੍ਰਭਾਵਿਤ ਹੋਇਆ, ਜਿਹਦੇ ਕਰਕੇ ਇਸ ਵਾਰ ਬਾਜ਼ਾਰ ਵਿੱਚ ਬਾਸਮਤੀ ਦੀ ਜੋ ਖਿੱਚ ਕਾਫੀ ਜ਼ਿਆਦਾ ਬਣੀ ਰਹਿਣ ਦੀ ਸੰਭਾਵਨਾ, ਜਿਹਦੇ ਚੱਲਦੇ ਕਿਸਾਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਾਸਮਤੀ ਦੇ ਰੇਟ ਚੰਗੇ ਮਿਲਣ ਦੀ ਸੰਭਾਵਨਾ। ਸੋ ਹੁਣ ਆਪਾਂ ਜੋ ਮੇਨ ਮੇਨ ਮੰਡੀਆਂ ਨੇ ਹਰਿਆਣੇ ਦੀ, ਪੰਜਾਬ ਦੀਆਂ ਤੇ ਦਿੱਲੀ ਦੇ ਨਾਲ ਲੱਗਦੀਆਂ ਕੁਝ ਮੰਡੀਆਂ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਦੀ ਅਪਡੇਟਡ ਜਾਣਕਾਰੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਮੰਡੀਆਂ ਦੇ ਰੇਟ ਨੇ, ਵੱਧ ਤੋਂ ਵੱਧ ਮੰਡੀਆਂ ਦੇ ਰੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕਣ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ ਸਭ ਤੋਂ ਪਹਿਲੇ ਅੰਮ੍ਰਿਤਸਰ ਸਾਹਿਬ ਮੰਡੀ ਦੀ। ਇੱਥੇ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਪੰਦਰਾਂ ਸੌ ਨੌ ਵਿਕੀ ਹੈ। ਉਸ ਤੋਂ ਬਾਅਦ ਬਟਾਲਾ ਮੰਡੀ ਦੇ ਵਿੱਚ ਅਠਾਈ ਸੌ ਪੰਜਾਹ ਤੋਂ ਲੈ ਕੇ ਤੇਤੀ ਸੌ ਪੰਜਾਹ, ਜੰਡਿਆਲਾ ਗੁਰੂ ਉਨੱਤੀ ਸੌ ਪੰਜਾਹ ਤੋਂ ਤੇਤੀ ਸੌ ਪੰਜਾਹ, ਸਮਾਣਾ ਅਠਾਈ ਸੌ ਪੱਚੀ ਤੋਂ ਲੈ ਕੇ ਬੱਤੀ ਸੌ ਪੱਚੀ, ਜੰਡਿਆਲਾ ਗੁਰੂ ਉਨੱਤੀ ਸੌ ਪੰਜਾਹ ਤੋਂ ਲੈ ਕੇ ਤੇਤੀ ਸੌ ਪੰਜਾਹ, ਤਰਨਤਾਰਨ ਉਨੱਤੀ ਸੌ ਵੀਹ ਤੋਂ ਲੈ ਕੇ ਚੌਂਤੀ ਸੌ ਦਸ ਰੁਪਏ, ਸੰਗਰੂਰ ਬੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਪਾਤੜਾਂ ਤਿੰਨ ਹਜ਼ਾਰ ਤੋਂ ਤੇਤੀ ਸੌ ਰੁਪਏ, ਨਾਭਾ ਅਠਾਈ ਸੌ ਸੱਤਰ ਤੋਂ ਲੈ ਕੇ ਬੱਤੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ, ਸੁਨਾਮ ਮੰਡੀ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਚਾਲੀ ਰੁਪਏ, ਕੋਟਕਪੂਰਾ ਮੰਡੀ ਅਠਾਈ ਸੌ ਪੱਚੀ ਤੋਂ ਲੈ ਕੇ ਬੱਤੀ ਸੌ ਸੱਤਰ ਰੁਪਏ, ਖੰਨਾ ਮੰਡੀ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਰੇਟ ਰਿਹਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਚੀਕਾ ਮੰਡੀ ਦੀ, ਇੱਥੇ ਅਠਾਈ ਸੌ ਸੱਤਰ ਤੋਂ ਬੱਤੀ ਸੌ ਸੱਠ ਰੁਪਏ, ਟੋਹਾਣਾ ਤਿੰਨ ਹਜ਼ਾਰ ਤੋਂ ਲੈ ਕੇ ਚੌਂਤੀ ਸੌ ਪੱਚੀ ਰੁਪਏ, ਸਰਸਾ ਬੱਤੀ ਸੌ ਤੋਂ ਤੇਤੀ ਸੌ ਰੁਪਏ, ਫਤਿਹਾਬਾਦ ਸਾਢੇ ਤੇਤੀ ਸੌ ਰੁਪਏ, ਤਰਾਵੜੀ ਮੰਡੀ ਅਠਾਈ ਸੌ ਤੋਂ ਬੱਤੀ ਸੌ ਬਹੱਤਰ ਰੁਪਏ। ਉਸ ਤੋਂ ਬਾਅਦ ਲਾਡਵਾ ਮੰਡੀ ਸਤਾਈ ਸੌ ਪਚਵੰਜਾ ਤੋਂ ਲੈ ਕੇ ਤੇਤੀ ਸੌ ਰੁਪਏ, ਰਤੀਆ ਮੰਡੀ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਪਚਾਸੀ ਰੁਪਏ, ਸੋਨੀਪਤ ਮੰਡੀ ਬੱਤੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ।
ਇਹ ਸਾਰੇ ਪੰਦਰਾਂ ਸੌ ਨੌਂ ਦੇ ਰੇਟ ਸੀ ਕਿਸਾਨ ਵੀਰੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਲੀਗੜ੍ਹ ਮੰਡੀ ਦੀ। ਇੱਥੇ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ ਰੇਟ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਿਵੇਂ ਅੱਗੇ ਸੀਜ਼ਨ ਦੇ ਵਿੱਚ ਵੱਧ ਤੋਂ ਵੱਧ ਮੰਡੀਆਂ ਦੇ ਵਿੱਚ ਆਵਕ ਆਏਗੀ, ਸੋ ਜ਼ਿਆਦਾ ਤੋਂ ਜ਼ਿਆਦਾ ਮੰਡੀਆਂ ਦੇ ਰੇਟ ਲੈ ਕੇ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੇ ਰਹਾਂਗੇ। ਉਹਦੇ ਲਈ ਫੇਸਬੁੱਕ ਪੇਜ ਤੇ YouTube ਦਾ ਚੈਨਲ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਸਾਡੀ ਹੌਸਲਾ ਅਫਜ਼ਾਈ ਹੁੰਦੀ ਰਹੇ ਤੇ ਵੱਧ ਤੋਂ ਵੱਧ ਕੰਟੈਂਟ ਖੇਤੀਬਾੜੀ ਦੇ ਰਿਲੇਟਡ ਤੁਹਾਡੇ ਤੱਕ ਲੈ ਕੇ ਪਹੁੰਚ ਸਕੀਏ। ਸੋ ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।